ਕਰ ਲਾ ਫੋਕਸ। ਲਓ ਬਈ ਮਿੱਤਰੋ, ਧੁੰਦ ਵੇਖੋ। ਲਓ ਬਾਹਰੋਂ ਵੀ ਵਿਖਾਈਏ। ਲਓ ਬਈ ਦੇਖੋ ਕਿੰਨੀ ਧੁੰਦ ਆ, ਬੁਰੇ ਹਾਲ ਆ ਬਾਹਰ। ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਬਾਈ ਆਪਾਂ ਕਰਤੀ vlog ਦੀ ਸਟਾਰਟਿੰਗ। ਤੇ ਬਾਈ ਸੁਬਾਹ ਸੁਬਾਹ ਫਿਰ ਸਰੀਰ ਸਰੂਰ ਬਣਿਆ ਨਹੀਂ ਹੁੰਦਾ ਤੇ ਪਰਨਾ ਫਿਰ ਆਪਾਂ ਸੈੱਟ ਨਹੀਂ ਹਜੇ ਵੱਜਿਆ। ਹੌਲੀ ਹੌਲੀ ਸਰੀਰ ਓਕੇ ਦੀ ਰਿਪੋਰਟ 'ਚ ਜਾਊਗਾ ਤੇ ਫਿਰ ਆਪਾਂ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਪਰਨੇ ਪੁਰਨੇ ਬੰਨੇ ਜਾਂਦੇ ਆ। ਲਓ ਬਾਈ, ਸੁਬਾਹ ਜਮਾਂ ਨਹੀਂ ਧੁੰਦ ਸੀ ਬਾਈ, ਠੀਕ ਹੈ, ਮੰਨ ਕੇ ਚੱਲੋ 5:30 ਵਜੇ ਕੁਛ ਨਹੀਂ ਸੀਗਾ ਤੇ ਉਦੋਂ ਬਾਅਦ ਹੀ ਲੱਥੀ ਆ, ਮਾੜੀ ਮੋੜ ਜੀ ਸੀਗੀ ਜੀ, ਹੋਊਗੀ ਤਾਂ ਥੋੜ੍ਹੀ ਬਹੁਤੀ ਹੋਊਗੀ ਸੀਗੀ। ਤੇ ਲਓ ਵੇਖੋ ਬਾਈ ਧੁੰਦ ਹੀ ਧੁੰਦ, ਹੁਣ ਤਾਂ ਥੋੜ੍ਹੀ ਜਿਹੀ ਮਾੜੀ ਜਿਹੀ ਹਲਕੀ ਹੋ ਗਈ, ਪਹਿਲਾਂ ਤਾਂ ਜ਼ਿਆਦਾ ਹੀ ਸੀਗੀ। ਲਓ ਬਈ ਮਿੱਤਰੋ, ਪਸ਼ੂ ਕੱਢਤੇ ਬਾਹਰ, ਕੱਟੀ ਵੀ ਕੱਢਤੀ ਕਿਉਂਕਿ ਅੱਜ ਇੰਨੀ ਠੰਡ ਹੈ ਨਹੀਂ ਗੀ ਤੇ ਮੌਸਮ ਤਾਂ ਬਈ ਉਵੇਂ ਹੀ ਆ। ਮੌਸਮ ਮੈਂ ਤਾਂ ਕਿਹਾ ਧੁੱਪ ਕੱਢੂਗਾ ਸੂਰਜ ਦੀਂਹਦਾ ਤਾਂ, ਪਰ ਨਹੀਂ ਨਿਕਲੀ ਧੁੱਪ। ਮੈਂ ਤਾਂ ਕਿਹਾ ਬਈ 11 11:30 ਵਜੇ ਨੂੰ ਚੱਲ ਧੁੱਪ ਕੱਢ ਲੂਗਾ ਤੇ ਬੱਚੇ ਪਾ ਦਿਆਂਗੇ। ਤੇ ਘਰਦਿਆਂ ਨੇ ਬਈ ਜਾਣਾ ਸੀਗਾ ਥੋੜ੍ਹਾ ਜਿਹਾ ਪ੍ਰੋਗਰਾਮ ਆਪਣੇ ਘਰਾਂ 'ਚ, ਉੱਧਰ ਜਾਣਾ ਸੀ, ਬਾਹਰੋਂ ਆਏ ਹੋਣਾ ਕੁੜੀ ਨੇ, ਉੱਧਰ ਪ੍ਰੋਗਰਾਮ ਸੀਗਾ ਤਕੜਾ ਤੇ ਘਰ ਦੇ ਤਾਂ ਉੱਧਰ ਗਏ ਆ ਸਾਰੇ। ਮਾਤਾ ਤਾਂ ਹਜੇ ਫਿਰਦੀ ਆ, ਜੋਤ ਸੁਬਾਹ ਦੇ ਹੀ ਉੱਥੇ ਆ। ਪਸ਼ੂ ਕੱਢ ਤੇ ਪਸ਼ੂਆਂ ਦਾ ਹੁਣ ਪੱਠੇ ਨੀਰੇ ਵੇਲ ਵੇਖਾਂਗੇ। ਲਓ ਬਈ ਮਿੱਤਰੋ, ਬੱਚੇ ਬਾਤੇ, ਉਹ ਰੱਤਾ ਨਿਕਲ ਗਿਆ ਸੀ, ਰੱਤਾ ਆ ਗਿਆ, ਉੱਡ ਗਿਆ ਸੀ ਉੱਥੇ ਖੁੱਡੇ 'ਚ ਫੜਦੇ ਤੇ ਉਹ ਨਿਕਲ ਗਿਆ ਸੀ। ਛਤਰੀਆਂ ਲਾਈਆਂ ਪਈਆਂ ਬਈ, ਇਹ ਜਾਲ 'ਚ ਹੀ ਪਾ ਤੇ ਕੱਲ੍ਹ ਨੂੰ ਕੱਢ ਲਾਂਗੇ ਬਾਹਰ, ਨਾਲੇ ਅੱਜ ਮਾੜਾ ਜਿਹਾ ਇੰਨੇ ਦਾ ਪਤਾ ਲੱਗ ਜੂ ਇਹਨਾਂ ਨੂੰ। ਆ ਵੀ ਛਤਰੀ ਲੱਗੀ ਪਈ ਆ ਵੀ, ਤੇ ਉੱਤੇ ਡੋਰ ਵਾਲਾ ਕਬੂਤਰ ਹੈ। ਬਸ ਬਈ ਆ ਬੈਠੇ ਬੱਚੇ ਵਿੱਚ ਬਈ, ਇੱਕ ਦੋ ਬੱਚੇ ਢਿੱਲੇ ਆ, ਦਵਾਈ ਦੇਵਾਂਗੇ ਉਹਨੂੰ ਜੋਤ ਆ ਗਈ ਜਦੋਂ ਉਹਨਾਂ ਨੂੰ।
ਲਓ ਬਈ ਮਿੱਤਰੋ, ਜਿਹੜਾ ਆਪਣਾ ਮੇਨ ਕੰਮ ਸੀ ਬੱਚੇ ਬਹਾਤੇ ਆ। ਤੇ ਬਾਈ ਜੀ ਆਪਣੇ ਇੱਥੇ ਗੁਆਂਢੀਆਂ ਦੇ ਪ੍ਰੋਗਰਾਮ ਆ ਤੇ ਜਿਹੜਾ ਮੇਰਾ ਨਿੱਕਾ ਛੋਰ ਆ, ਉਹ ਬੰਦਾ ਪਤਾ ਨਹੀਂ ਬਾਈ ਕਿਹੋ ਜਿਹਾ, ਉਹ ਬੰਦਾ ਮੇਰੇ ਬਿਨਾਂ ਬਾਈ ਕਿਤੇ ਨਹੀਂ ਜਾਂਦਾ ਹੈਗਾ। ਮੇਰੀ ਸਿਹਤ ਨਹੀਂ ਬਾਈ ਸੈੱਟ ਸੀਗੀ, ਮੈਨੂੰ ਨੀਂਦ ਦੀ ਪ੍ਰੋਬਲਮ ਆ, ਬਹੁਤ ਘੱਟ ਨੀਂਦ ਆਉਂਦੀ ਆ। ਤੇ ਬਾਈ ਉਹ ਘਰੇ ਫਿਰਦਾ, ਠੀਕ ਆ, ਕਹਿੰਦਾ ਨਹੀਂ ਜਾਣਾ, ਮੈਂ ਤੂੰ ਨਹੀਂ ਜਾਣਾ, ਤਿਆਰ ਕਰਕੇ ਮੈਂ ਭੇਜ ਵੀ ਦਿੱਤਾ ਸੀ, ਮੈਂ ਕਿਹਾ ਤੂੰ ਜਾ। ਤੇ ਆ ਬੈਠਾ ਬਾਈ, ਕਿੱਧਰ ਗਿਆ? ਆ ਬੈਠਾ, ਠੀਕ ਆ, ਕਹਿੰਦਾ ਨਹੀਂ ਜਾਣਾ। ਚਲੋ ਕੋਈ ਗੱਲ ਨਹੀਂ ਬਾਈ, ਉਹਦੀ ਮਰਜ਼ੀ ਆ ਹਨਾ। ਚਲੋ ਜੇਬ ਜੀ ਧੁੱਪ ਹੈਗੀ ਆ, ਵਧੀਆ ਕੀਤਾ, ਪਸ਼ੂ ਵੀ ਬਾਹਰ ਕੱਢਤੇ, ਸ਼ੈਂਪੀ ਵੀ ਧੁੱਪੇ ਕਰਤੀ, ਸਾਰਾ ਕੰਮ ਓਕੇ ਆ। ਲਓ ਬਈ ਮਿੱਤਰੋ, ਉਹ ਰੱਤਾ ਰਹਿ ਗਿਆ ਇੱਕ ਆਪਣਾ ਤਾੜਨ ਵਾਲਾ। ਤੇ ਬਾਈ ਜੀ ਅੱਜ ਤਾਂ ਬੜਾ ਬੁਰਾ ਹਾਲ ਹੋ ਗਿਆ ਸੀ, ਇਹ ਵੀ ਉੱਧਰ ਗਏ ਸੀ, ਜਵਾਕ ਵੀ ਘਰੇ ਹੈ ਨਹੀਂ ਸੀਗੇ। ਤੇ ਬਾਈ ਬਲੱਡ ਵੱਧ ਗਿਆ ਸੀ ਬਾਹਲਾ, ਤੇ ਫਿਰ ਡਾਕਟਰ ਆਇਆ, ਫਿਰ ਟੀਕਾ ਲਾ ਕੇ ਗਿਆ। ਹੁਣ ਬਈ ਮਾੜਾ ਜਿਹਾ ਸੈੱਟ ਹੋਇਆ ਤੇ ਹੁਣ ਆਪਾਂ ਪੱਠੇ ਪੁੱਠੇ ਕੁਤਰਨ ਲੱਗੇ ਆ। ਚਲੋ ਠੀਕ ਆ ਬਈ, ਪੱਠੇ ਕੁਤਰ ਕੇ ਮਾਤਾ ਅੱਗੇ ਗਾਲਾਂ ਕੱਢੀ ਜਾਂਦੇ, ਕਹਿੰਦੀ ਲੇਟ ਕਰਤੇ ਪੱਠੇ ਤੁਸੀਂ, ਪਾ ਦਈਏ ਬਈ ਪੱਠੇ ਆਪਾਂ। ਲਓ ਬਾਈ ਮਿੱਤਰੋ, ਡੋਰ ਵਾਲਾ ਬੰਨਿਆ ਜਾਂਦਾ ਬਾਈ, ਉੱਡ ਗਿਆ ਉਹ ਆ ਜਾਂਦਾ। ਡੋਰ ਵਾਲਾ ਬੰਨਿਆ ਦਾ, ਛਤਰੀ ਲੱਗੀ ਆ। ਕੇਰਾਂ ਵੀ ਪੱਠੇ ਪਾਤੇ ਆ, ਲਾਈਟ ਉੱਠ ਗਈ, ਪੱਠੇ ਕੁਤਰਨੇ ਸੀਗੇ ਤੇ ਆਪਣੇ ਗੁਆਂਢੀਆਂ ਦੇ ਪ੍ਰੋਗਰਾਮ ਸੀਗੇ। ਨਿੱਕਾ ਉੱਧਰ ਫਿਰਦਾ ਤੇ ਜੋਤ ਆ ਗਿਆ। ਤੇ ਪੱਠੇ ਕੇਰਾਂ ਬਾਹਰ ਲਾਤੇ, ਅੰਦਰ ਰਹਿ ਗਏ ਆ ਬਈ ਰਲਾਉਣ ਵਾਲੇ। ਕਿੱਧਰ ਗਿਆ ਚੈਂਪੀ? ਆ ਬਈ ਬਈ ਸਿੱਧੇ ਬਈ। ਲਓ ਬਈ ਮਿੱਤਰੋ, ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ। ਜਿਹੜਾ ਰੱਤਾ ਬੱਚਾ ਨਾ, ਇਹ ਛਤਰੀਆਂ ਤੇ ਸਾਥੋਂ ਤੜਿਆ ਨਹੀਂ ਗਿਆ, ਠੀਕ ਆ। ਇਹ ਛਤਰੀਆਂ ਤੇ ਤੜਿਆ ਨਹੀਂ ਤੇ ਸਾਲਾ ਸਿੱਧਾ ਖੁੱਡੇ ਤੇ ਆ ਕੇ ਬਹਿ ਗਿਆ। ਬੈਠਾ ਛਤਰੀਆਂ ਤੇ ਸੀ, ਛਤਰੀ ਤੋਂ ਜਾਲ ਤੇ ਆ ਗਿਆ, ਜਾਲ ਤੋਂ ਸਿੱਧਾ ਮਾਂ ਖੁੱਡਾ ਖੋਲ੍ਹਦਾ ਸੀ, ਪਤਾ ਨਹੀਂ ਕੀ ਕਰਦਾ ਸੀ। ਆਹ ਖੁੱਡਾ ਖੋਲ੍ਹਿਆ ਜਦੋਂ ਤੇ ਸਿੱਧਾ ਹੀ ਇੱਥੇ ਆ ਗਿਆ। ਤੇ ਬਾਈ ਜੀ ਲਾਈਟ ਹੈ ਨਹੀਂ, ਪੱਠੇ ਕੁਤਰਨੇ, ਝਾਕੀ ਜਾਂਦਾ ਵੀ ਲਾਈਟ ਆਊਗੀ ਪੱਠੇ ਕੁਤਰੂੰਗਾ। ਤੇ ਇਹਦੇ ਨਹੀਂ ਝਾਕੀ ਨਾ ਆਵੇ ਤਾਂ ਥੱਲੇ। ਬਾਈ ਗੰਦ ਜਿਹਨੇ ਲਹੂ ਪੀ ਲਿਆ, ਉੱਥੋਂ ਉੱਡ ਕੇ ਉੱਥੇ, ਉੱਥੋਂ ਉੱਡ ਕੇ ਉੱਥੇ, ਨਾ ਛਤਰੀ ਤੇ ਜਾਂਦਾ, ਨਾ ਲੈਣਾ ਨਾ ਦੇਣਾ, ਇਹਨੇ ਬੜਾ ਲਹੂ ਪੀਤਾ ਬਾਈ। ਮੌਸਮ ਬਾਈ ਖਰਾਬ ਆ ਤੇ ਛਤਰੀਆਂ ਚੱਕ ਲਿਆਂਦੀਆਂ ਸਾਰੀਆਂ ਥੱਲੇ, ਸਿਰਫ ਆਹ ਤਿੰਨ ਛਤਰੀਆਂ ਰਹਿ ਗਈਆਂ ਜਿਹੜੀਆਂ ਲੱਗੀਆਂ ਪਈਆਂ, ਸਾਰੀਆਂ ਛਤਰੀਆਂ ਥੱਲੇ ਲੈ ਆਂਦੀਆਂ। ਚਲੋ ਠੀਕ ਆ ਬਾਈ, ਆਪਾਂ ਹੁਣ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਬਾਈ ਅੱਜ ਮੈਨੂੰ ਲੱਗਦਾ ਨਹਾਤਾ ਧੋਤਾ ਵੀ ਨਹੀਂ ਜਾਣਾ, ਆਪਣੀ ਸਿੱਧੀ ਜਿਹੀ ਗੱਲ ਆ, ਠੀਕ ਆ। ਆਪਾਂ ਐਵੇਂ ਫੁਕਰੀਆਂ ਮਾਰੀ ਜਾ ਕੇ ਦੇਸੀ ਕੰਮ ਆ ਬਾਈ। ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ। ਇਹ ਸ਼ੇਰ ਬੱਗਾ ਉੱਥੇ ਹੀ ਬੈਠਾ।